ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਚੜ੍ਹੇਵਾਨ ਵਿਖੇ ਨਕਲੀ ਮਿਠਾਈਆਂ ਦੇ ਨੋਹਰੇ ਤੇ ਸਿਹਤ ਵਿਭਾਗ ਨੇ ਮਾਰਿਆ ਛਾਪਾ। ਵਿਭਾਗ ਵੱਲੋਂ ਮਿਠਾਈਆਂ ਦੇ ਸੈਂਪਲ ਲਏ ਗਏ ਅਤੇ ਮਾਲ ਸੀਲ ਕੀਤਾ ਗਿਆ। ਉਹਨਾਂ ਕਿਹਾ ਕਿ ਸੈਂਪਲਾਂ ਦੀ ਰਿਪੋਰਟ ਆਉਣ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਸਾਨੂੰ ਅੱਜ ਕਿਸਾਨ ਯੂਨੀਅਨ ਵਾਲਿਆਂ ਨੇ ਹੀ ਇਨਫੋਰਮੇਸ਼ਨ ਦਿੱਤੀ ਸੀਗੀ। ਅਸੀਂ ਇੱਥੇ ਵਿਜ਼ਿਟ ਕੀਤਾ ਹੈ ਤਾਂ ਇੱਥੇ ਸਵੀਟਸ ਦਾ ਨੋਹਰਾ ਚੱਲ ਰਿਹਾ। ਇਹਨਾਂ ਨੇ ਇਹ ਚੜ੍ਹੇਵਾਨ ਪਿੰਡ ਦੇ ਵਿੱਚ ਰੈਂਟ ਤੇ ਜਗ੍ਹਾ ਲਈ ਹੋਈ ਹੈ ਤੇ ਇੱਥੇ ਇਹ ਜਿਹੜੇ ਹੈ ਮਿਠਾਈਆਂ ਤਿਆਰ ਕਰ ਰਹੇ ਆ, ਜਿਹੜੀਆਂ ਕਿ ਸੁੱਕੇ ਮਿਲਕ ਪਾਊਡਰ ਹੈ ਇਹਦੇ ਵਿੱਚ। ਇਹਨਾਂ ਦੇ ਕੋਲ ਜਿਹੜੀਆਂ ਕੁਝ ਸਸਪੈਕਟਡ ਜਿਹੜਾ ਖੋਇਆ ਹੋਇਆ, ਮਿਲਕ ਕੇਕ ਹੈ, ਅਸੀਂ ਉਹਨਾਂ ਦੇ ਸੈਂਪਲ ਲੈ ਰਹੇ ਹਾਂ ਤੇ ਇਹਦੀ ਜਿਹੜੀ ਕਾਰਵਾਈ ਚੱਲ ਰਹੀ ਹੈ ਹਾਲੇ ਤੱਕ।
ਉਹ ਮੈਮ, ਸੈਂਪਲਿੰਗ ਕਰ ਲਈ ਹੈਗੀ ਆ ਜਾਂ FSSAI ਦਾ ਲਾਇਸੈਂਸ ਵਗੈਰਾ ਕੁਝ ਮਿਲਿਆ ਇਹਨਾਂ ਤੋਂ ਹੈਗਾ?
ਇਹਨਾਂ ਦੇ ਕੋਲ FSSAI ਦਾ ਲਾਇਸੈਂਸ ਵੀ ਨਹੀਂ ਹੈ ਜੀ।
ਕੋਈ ਮਾਲਕ ਦਾ ਨਾਮ ਵਗੈਰਾ ਮੈਮ?
ਮਾਲਕ ਦਾ ਨਾਮ ਹੈਗਾ ਹੈ ਜੀ।
ਕਿੱਥੋਂ ਦਾ ਰਹਿਣ ਵਾਲਾ ਹੈਗਾ?
ਮਾਲਕ ਇਹ ਮੱਧ ਪ੍ਰਦੇਸ਼ ਦਾ ਰਹਿਣ ਵਾਲਾ ਹੈ ਜੀ।
ਔਰ ਇੱਥੇ ਰੈਂਟ ਤੇ ਲੈ ਕੇ ਗੱਲ ਕਰਦੇ?
ਹਾਂਜੀ, ਇੱਥੇ ਰੈਂਟ ਤੇ ਲੈ ਕੇ।
ਮੈਡਮ, ਇਹ ਤੁਸੀਂ ਰੇਡ
ਪਹਿਲੀ ਨਜ਼ਰ ਤੋਂ ਕੀ ਲੱਗਦਾ? ਪਹਿਲੀ ਨਜ਼ਰ ਤੋਂ ਕੀ ਲੱਗਦਾ?
ਕਹਿੰਦੇ ਆ ਵੀ
ਹਾਂਜੀ।
ਪਹਿਲੀ ਨਜ਼ਰ ਤੋਂ ਕੀ ਲੱਗਦਾ, ਮਿਠਾਈਆਂ ਦਾ ਮਿਆਰ ਕਿਹੋ ਜਿਹਾ ਹੈਗਾ?
ਅਸੀਂ ਅੱਜ ਬੜੇ
ਮਠਿਆਈਆਂ ਦਾ ਮਿਆਰ ਜਿਹੜਾ ਉਹ ਸਾਨੂੰ ਵੀ ਡਾਊਟਫੁਲ ਹੈ, ਇਸ ਵਜ੍ਹਾ ਕਰਕੇ ਅਸੀਂ ਇਹਨਾਂ ਦੇ ਸੈਂਪਲ ਲੈ ਰਹੇ ਹਾਂ ਤੇ ਮਾਲ ਜਿਹੜਾ ਸਾਰਾ ਉਹ ਸੀਜ਼ ਕਰਾਂਗੇ।
ਇੱਕ ਮਿੰਟ ਸਮਾਗ ਸਾਹਿਬ, ਮੈਨੂੰ ਸਵਾਲ ਕਰਨ ਦਿਓ।
ਅਸੀਂ ਪੰਜ ਸੈਂਪਲ ਲੈ ਲਏ ਆ ਜੀ।
ਮੈਡਮ, ਇੱਕ ਨਾ ਜੀ ਕਿਸਾਨਾਂ ਨੇ ਅੱਜ ਕਹਿੰਦੇ ਰੇਡ ਲਈ ਸਾਨੂੰ ਬੜਾ ਸੰਘਰਸ਼ ਕਰਨਾ ਪਿਆ। ਅਕਸਰ ਹੀ ਮੀਡੀਆ ਵਾਲੇ ਲੋਕ ਵੀ ਕਹਿੰਦੇ ਆ, ਤੁਸੀਂ ਰੇਡ ਕਿਉਂ ਨਹੀਂ ਕਰਦੇ ਰੈਗੂਲਰ?
ਸਾਡੀ ਰੇਡ ਕੰਟੀਨਿਊਸਲੀ ਚੱਲਦੀ ਰਹਿੰਦੀ ਹੈ ਜੀ। ਮੁਕਤਸਰ ਪੂਰਾ ਜ਼ਿਲ੍ਹਾ ਹੈ ਮੇਰੇ ਕੋਲ, ਮੈਂ ਸਾਰਾ ਜ਼ਿਲ੍ਹੇ ਦੇ ਵਿੱਚ ਹੀ ਜਾਣਾ ਹੁੰਦਾ ਹੈ ਜੀ।
ਕਦੇ ਤੁਸੀਂ ਮੀਡੀਆ ਨੂੰ ਵੀ ਨਹੀਂ ਦੱਸਿਆ ਵੀ ਰੇਡ ਹੋ ਰਹੀ, ਜਿਵੇਂ ਅੱਜ ਹੁਣ ਮੀਡੀਆ ਆ ਗਿਆ, ਅੱਗੇ ਅੰਦਰ ਖਾਤੇ ਰੇਡ ਲੈਂਦੇ ਹੋ ਜੀ ਜਾਂ?
ਨਹੀਂ ਜੀ, ਕੰਟੀਨਿਊਸਲੀ ਆਪਣੀ ਰੇਡ ਚੱਲਦੀ ਹੈ। ਜਦੋਂ ਆਪਾਂ ਰੱਖੜੀ ਦੇ ਤਿਉਹਾਰ ਤੇ ਵੀ ਕੀਤੀ, ਉਦੋਂ ਵੀ ਤੁਹਾਡੇ ਸਾਰੇ ਹੀ ਜਿਹੜੇ ਆਪਣੇ ਪ੍ਰੈਸ ਸਾਹਿਬਾਨ ਸਾਰੇ ਹੀ ਆਏ ਹੋਏ ਸੀ।
ਕਿੰਨੇ ਡੇਜ਼ ਮੈਮ, ਸੈਂਪਲਿੰਗ ਤੋਂ ਕਿੰਨੇ ਡੇਜ਼ ਦਾ ਰਿਜ਼ਲਟ ਹੈਗਾ ਉਹ ਪ੍ਰੋਸੈਸ?
ਇਹ ਜਿਹੜੀ ਸੀਜ਼ਰ ਹੈ ਜੀ, ਇਹਦਾ ਆਫਟਰ 48 ਆਵਰਸ ਜਿਹੜਾ ਇਹਦਾ ਰਿਜ਼ਲਟ ਆ ਜਾਏਗਾ।
ਓਕੇ।
ਇਹਦੇ 'ਚ ਕਿਹੋ ਜਿਹੀ ਸਜ਼ਾ ਦਾ ਵਿਕਲਪ ਹੈ ਜੀ ਅੱਗੇ ਜੇਕਰ ਵਾਕਈ?
ਇਹਦੇ ਵਿੱਚ ਰਿਪੋਰਟ ਤੇ ਡਿਪੈਂਡ ਕਰਦਾ ਹੈ ਜੀ। ਅਗਰ ਤਾਂ ਅਨਸੇਫ ਆਉਂਦਾ ਹੈ ਤਾਂ ਉਹ ਸੈਸ਼ਨ ਦੀ ਕੋਰਟ 'ਚ ਜਾਊਗਾ, ਅਦਰਵਾਈਜ਼ ਜਿਹੜਾ ਹੈ ਇਹ ADC ਸਾਹਿਬਾਨ ਦੀ ਕੋਰਟ 'ਚ ਜਾਊਗਾ ਤੇ ਡਿਸੀਜਨ ADC ਸਾਹਿਬਾਨ ਔਰ ਸੈਸ਼ਨ ਜੱਜ ਹੀ ਲੈਣਗੇ।
ਮੈਮ, ਕ੍ਰਾਈਮ ਦਾ ਵੀ ਬਣਦਾ ਇਹਦੇ ਵਿੱਚ ਕੁਝ, ਜਿਸ ਤਰ੍ਹਾਂ ਦਾ ਬਣ ਰਿਹਾ ਹੈਗਾ ਦਾ ਸਿਸਟਮ?
ਇਹ ਤਾਂ ਜੀ ਰਿਪੋਰਟ ਦੇ ਹਿਸਾਬ ਨਾਲ ਫੂਡ ਸੇਫਟੀ ਐਕਟ ਦੇ ਅਕੋਰਡਿੰਗਲੀ ਅਸੀਂ ਆਪਣੀ ਕੰਪਲੇਂਟ ਹੈ ਜਿਹੜੀ ਉਹ ਦਾਇਰ ਕਰਦੇ ਹਾਂ।
ਮੈਡਮ, ਸਰਕਮਸਟੈਂਸਸ ਜੇ ਇੰਨੀ ਗੰਦਗੀ ਹੈ, ਕੀ ਇਹ ਪੁਲਿਸ ਕੰਪਲੇਂਟ ਬਣ ਸਕਦੀ ਹੈ?
ਇਹਦੇ ਵਿੱਚ ਅਸੀਂ ਅਨਹਾਈਜੈਨਿਕ ਦਾ ਚਲਾਨ ਕਰ ਰਹੇ ਹਾਂ ਜੀ, ਕਿਉਂਕਿ ਗੰਦਗੀ ਹੈ, ਇਸ ਵਜ੍ਹਾ ਕਰਕੇ ਇਹ ਅਨਹਾਈਜੈਨਿਕ ਦਾ ਚਲਾਨ ਹੈ ਜਿਹੜਾ ADC ਸਾਹਿਬ ਦੀ ਕੋਰਟ 'ਚ ਪੇਸ਼ ਕੀਤਾ ਜਾਏਗਾ। ਬਾਕੀ ਡਿਸੀਜਨ ਉਹ ਲੈਣਗੇ।
ਠੀਕ ਹੈ ਜੀ, ਧੰਨਵਾਦ ਮੈਡਮ, ਧੰਨਵਾਦ ਜੀ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਚੜ੍ਹੇਵਾਨ ਦੇ ਵਸਨੀਕ, ਪਾਰਟੀ ਅਕਾਲੀ ਦਲ ਵਾਰਸ ਪੰਜਾਬ ਦੇ, ਜੋ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਦੇ ਨਾਲ ਜਿਹੜੇ ਅਸੀਂ ਸੰਬੰਧ ਰੱਖਦੇ ਹਾਂ। ਸੋ ਅੱਜ ਜਿਹੜੀ ਸਾਡੇ ਪਿੰਡ ਦੇ ਵਿੱਚ ਕਾਰਵਾਈ ਹੋਈ ਹੈ, ਇਹ ਕਿਸਾਨ ਯੂਨੀਅਨ ਕਾਦੀਆਂ ਵੱਲੋਂ ਹੋਈ ਹੈ ਕਾਰਵਾਈ। ਸੋ ਕਿਸਾਨ ਯੂਨੀਅਨ ਦਾ ਅਸੀਂ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਪ੍ਰਸ਼ਾਸਨ ਤੇ ਤਾਂ ਚਲੋ ਸਾਨੂੰ ਅੱਗੇ ਵੀ ਉਮੀਦ ਐਡੀ ਹੈ ਨਹੀਂ ਸੀਗੀ, ਠੀਕ ਹੈ, ਵੀ ਇਹ ਕਾਰਵਾਈ ਕੋਈ ਕਰਨਗੇ। ਸੋ ਮੈਡਮ ਆਏ ਨੇ ਇੱਥੇ, ਮੈਡਮ ਦਾ ਬਹੁਤ ਬਹੁਤ ਧੰਨਵਾਦ ਇੱਥੇ ਆਉਣ ਤੇ।
ਪਰ ਪੁਲਿਸ ਪ੍ਰਸ਼ਾਸਨ ਤੋਂ ਸਾਨੂੰ ਕੋਈ ਅੱਗੇ ਵੀ ਉਮੀਦ ਹੈ ਨਹੀਂ ਸੀ ਤੇ ਹੁਣ ਵੀ ਹੈ ਨਹੀਂ ਵੀ ਕੋਈ ਕਾਰਵਾਈ ਹੋਊਗੀ। ਸੋ ਚੋਰਾਂ ਨਾਲ ਕੁੱਤੀ ਤਕਰੀਬਨ ਮਿਲੀ ਹੋਈ ਹੈ। ਸੋ ਕਿਸਾਨ ਯੂਨੀਅਨ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆ ਕੇ ਸਾਡੇ ਪਿੰਡ 'ਚ ਜਿਹੜੀ ਇਹ ਫੈਕਟਰੀ ਹੈ ਉਹਦਾ ਜਿਹੜਾ ਪਰਦਾਫਾਸ਼ ਕੀਤਾ, ਕਿਉਂਕਿ ਇੱਥੇ ਨਕਲੀ ਮਠਿਆਈਆਂ, ਨਕਲੀ ਖੋਇਆ ਜਿਹੜਾ ਤਿਆਰ ਹੋ ਰਿਹਾ। ਸੋ ਮੈਂ ਇਹੀ ਕਹਿਣਾ ਚਾਹੂੰਗਾ, ਫਿਰ ਵੀ ਜੇ ਕਿਤੇ ਪ੍ਰਸ਼ਾਸਨ ਵੈਸੇ ਤਾਂ ਸੁੱਤਾ ਹੀ ਪਿਆ, ਫਿਰ ਵੀ ਜੇ ਕਿਤੇ ਸਾਡੀ ਗੱਲ ਸੁਣਦਾ ਪ੍ਰਸ਼ਾਸਨ ਤਾਂ ਮੈਂ ਇਹ ਕਹਿਣਾ ਚਾਹੂੰਗਾ ਵੀ ਕਿਤੇ ਨਾ ਕਿਤੇ ਦੇਖਿਆ ਜਾਵੇ, ਇਹ ਸਿਹਤ ਨਾਲ ਖਿਲਵਾੜ ਹੈ ਲੋਕਾਂ ਦੀ ਨਾਲ। ਸੋ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।